ਹੈਲੋ एवਰੀਵਨ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਛੀ ਮੋਰ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੋਰ ਵੱਡੇ ਆਕਾਰ ਦਾ ਸੁੰਦਰ ਪੰਛੀ ਹੈ। ਇਹ ਪੰਛੀਆਂ ਦਾ ਰਾਜਾ ਅਤੇ ਸਾਡਾ ਕੌਮੀ ਪੰਛੀ ਹੈ। ਮੋਰ ਦੀਆਂ ਦੋ ਛੋਟੀਆਂ ਅੱਖਾਂ, ਇੱਕ ਤਿੱਖੀ ਪਰ, ਛੋਟੀ ਚੁੰਝ, ਲੰਮੀ ਗਰਦਨ ਅਤੇ ਸਿਰ 'ਤੇ ਕਲਗੀ ਹੁੰਦੀ ਹੈ। ਮੋਰ ਦੇ ਰੰਗ ਬਰੰਗੇ ਖੰਭ ਬਹੁਤ ਸੁੰਦਰ ਅਤੇ ਚਮਕਦਾਰ ਹੁੰਦੇ ਹਨ। ਇਹਨਾਂ ਉੱਪਰਲੇ ਗੋਲ ਨਿਸ਼ਾਨ ਬਹੁਤ ਸੋਹਣੇ ਲੱਗਦੇ ਹਨ। ਮੋਰ ਦੇ ਖੰਭਾਂ ਦੇ ਚੌਰ ਅਤੇ ਪੱਖੇ ਬਣਦੇ ਹਨ। ਮੋਰ ਬਾਗਾਂ ਵਿੱਚ ਰਹਿੰਦਾ ਅਤੇ ਪ੍ਰਕਿਰਤੀ ਦੀ ਸੁੰਦਰਤਾ ਵਿੱਚ ਵਾਧਾ ਕਰਦਾ ਹੈ। ਮੋਰ ਸੱਪ ਦਾ ਦੁਸ਼ਮਣ ਹੈ ਅਤੇ ਉਸ ਨੂੰ ਖਾ ਜਾਂਦਾ ਹੈ। ਸਾਉਣ ਮਹੀਨੇ ਬੱਦਲਾਂ ਨੂੰ ਦੇਖ ਕੇ ਮੋਰ ਨੱਚਦਾ ਹੈ। ਮੋਰ ਦਾ ਸ਼ਿਕਾਰ ਕਰਨਾ ਗੈਰ ਕਾਨੂੰਨੀ ਹੈ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।